ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ unlimited Gyan। ਪਿਛਲੇ ਦਿਨੀ punjab ਦੇ ਵਿੱਚ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ ਤੇ ਇਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੀ ਗਿਣਤੀ ਦੇ ਵਿੱਚ ਨਗਰ ਕੌਂਸਲ ਤੇ ਨਗਰ ਨਿਗਮਾਂ ਤੇ ਕਬਜ਼ਾ ਕੀਤਾ। ਤੇ ਜਿੱਥੇ ਇਸ ਚੋਣਾਂ ਦੇ ਵਿੱਚ ਖਾਸ ਗੱਲ ਇਹ ਰਹੀ ਕਿ ਕਾਫੀ ਨੌਜਵਾਨ ਚਿਹਰੇ ਅੱਗੇ ਆਏ ਨੇ, ਉਸੇ ਤਰ੍ਹਾਂ ਪਵਿੱਤਰ ਧਰਤੀ ਸ੍ਰੀ ਮਾਛੀਵਾੜਾ ਸਾਹਿਬ ਤੋਂ ਵੀ ਮੋਹਿਤ ਕੁੰਦਰਾ ਜੀ ਪ੍ਰਧਾਨ ਬਣੇ ਤੇ ਉੱਥੇ ਮਾਰਕੀਟ ਕਮੇਟੀ ਦੇ ਚੇਅਰਮੈਨ ਬਣੇ ਨੇ ਸੁਖਵਿੰਦਰ ਗਿੱਲ ਜੀ, ਜੋ ਕਿ ਅੱਜ ਸਨਮਾਨ ਕੀਤਾ ਜਾ ਰਿਹਾ ਹੈ ਇਲਾਕੇ ਦੀਆਂ ਸੰਗਤਾਂ ਵੱਲੋਂ। ਤੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ? 40 ਦਿਨ ਦਾ ਸਮਾਂ ਹੋਇਆ ਹੈ ਨਵੀਂ ਕਹਿ ਸਕਦੇ ਹਾਂ ਲੋਕਲ ਸਰਕਾਰ ਬਣੀ ਨੂੰ।
ਜੀ। ਚਲੋ ਅਕਾਲ ਪੁਰਖ ਦਾ ਸ਼ੁਕਰ ਆ ਜੀ, ਉਹਦੀ ਓਟ ਲੈ ਕੇ ਗੱਦੀ ਸੰਭਾਲੀ ਆ। ਬਹੁਤ ਧੰਨਵਾਦ ਸਾਡੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦਾ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਪ੍ਰਗਟ ਕੀਤਾ। 40 ਦਿਨਾਂ ਦੇ ਵਿੱਚ ਹੰਗਾਰਾ ਇਹ ਮਿਲ ਰਿਹਾ ਜੀ ਕਿ ਜੋ ਕੰਮ ਕੀਤੇ ਨੇ 40 ਦਿਨਾਂ 'ਚ, ਕੋਸ਼ਿਸ਼ ਕੀਤੀ ਆ ਸ਼ਹਿਰ ਦੀ ਦਿੱਖ ਨੂੰ ਸੁੰਦਰ ਬਣਾਉਣ ਦੀ, ਔਰ ਜੋ ਜੋ ਉਪਰਾਲੇ ਸ਼ਹਿਰ ਦੀ ਬਿਹਤਰੀ ਲਈ ਕਰ ਰਹੇ ਹਾਂ, ਔਰ ਜਿੰਨਾ ਕੁ ਜ਼ੋਰ ਨਾਲ ਅਸੀਂ ਕੰਮ ਕਰ ਰਹੇ ਹਾਂ, ਉਨੇ ਹੀ ਜ਼ੋਰ ਨਾਲ ਲੋਕ ਰਿਸਪੌਂਸ ਦੇ ਰਹੇ ਨੇ, ਔਰ ਬੜੀ ਖੁਸ਼ੀ ਹੋ ਰਹੀ ਆ। ਔਰ ਮਨ ਨੂੰ ਖੁਸ਼ੀ ਇਸ ਗੱਲ ਦੀ ਆ ਵੀ ਜੇ ਅਸੀਂ ਕੰਮ ਕਰ ਰਹੇ ਹਾਂ ਤਾਂ ਲੋਕ ਸ਼ਲਾਘਾ ਵੀ ਕਰ ਰਹੇ ਨੇ। ਅਤੇ ਪਰਮਾਤਮਾ ਨੇ ਜੇ ਸੁੱਖ ਰੱਖੀ ਤਾਂ ਜਿੰਨਾ ਸਮਾਂ ਅਕਾਲ ਪੁਰਖ ਨੇ ਬਖਸ਼ਿਆ ਤੇ ਮਾਛੀਵਾੜਾ ਸਾਹਿਬ ਨੂੰ ਬਹੁਤ ਹੀ ਸੋਹਣਾ ਅਤੇ ਸੁਚੱਜਾ ਬਣਾਵਾਂਗੇ ਜੀ।
ਪ੍ਰਧਾਨ ਸਾਹਿਬ, ਜਿਹੜਾ ਇਹ ਸਮਾਂ ਹੁੰਦਾ ਸਟਾਰਟਿੰਗ, ਜਦੋਂ ਚੋਣ ਤੋਂ ਬਾਅਦ ਪ੍ਰਧਾਨ ਚੁਣੇ ਜਾਂਦੇ ਨੇ, ਕੌਂਸਲਰ ਚੁਣੇ ਜਾਂਦੇ ਨੇ, ਤਾਂ ਰਾਜਨੀਤੀ ਦੇ ਵਿੱਚ ਇਹ ਸਮੇਂ ਨੂੰ ਮਤਲਬ ਇੱਕ ਹਨੀਮੂਨ ਪੀਰੀਅਡ ਕਿਹਾ ਜਾਂਦਾ ਵੀ ਇਹ ਦਿਨਾਂ 'ਚ ਲੋਕ ਘੁੰਮਣ ਜਾਂਦੇ ਨੇ, ਹੈ ਨਾ, ਉਹ ਕਰਦੇ ਨੇ। ਤੇ ਤੁਸੀਂ ਪ੍ਰਧਾਨਗੀ ਸੰਭਾਲ ਦੀ ਐਕਸ਼ਨ ਮੋਡ ਦੇ ਵਿੱਚ ਆਏ ਹੋਏ ਹੋ, ਵੀ ਇਹਦੇ ਪਿੱਛੇ ਕੀ ਜਜ਼ਬਾ ਹੈ ਜਾਂ ਫਿਰ ਆਪਣੀ ਪਵਿੱਤਰ ਧਰਤੀ ਦੇ ਨਾਲ ਪਿਆਰ ਹੈ ਤੁਹਾਡਾ?
ਇਹ ਦੋਏ ਚੀਜ਼ਾਂ ਨੇ ਜੀ। ਜੇ ਘਰ ਦੇ ਨਾਲ ਪਿਆਰ ਹੋਊਗਾ ਅਤੇ ਜਦੋਂ ਘਰ ਨੂੰ ਅਸੀਂ ਦੇਖ ਰਹੇ ਹਾਂ ਕਿ ਜਾਲੇ ਲੱਗਣ ਲੱਗ ਗਏ, ਪੇਂਟ ਕਰਾਉਣ ਦੀ ਲੋੜ ਆ, ਅਤੇ ਅਸੀਂ ਜਦੇ ਪੇਂਟਰ ਲਾ ਦਈਦਾ। ਸੋ ਮੈਂ ਇਹ ਸੋਚ ਰਿਹਾ ਵੀ ਕਾਫੀ ਅਰਸਿਆਂ ਤੋਂ ਮਾਛੀਵਾੜਾ ਸਾਹਿਬ ਨੂੰ ਦਰਜਾ ਤਾਂ ਸਾਹਿਬ ਦਾ ਮਿਲ ਗਿਆ, ਪਰ ਕਿਸੇ ਨੇ ਇਹਦੀ ਦਿੱਖ ਵੱਲ ਧਿਆਨ ਨਹੀਂ ਦਿੱਤਾ। ਜੋ ਸਾਹਿਬ ਦਾ ਦਰਜਾ, ਜਿਸ ਗੁਰੂ ਦੀ ਓਟ ਲੈ ਕੇ ਅਸੀਂ ਉਰੇ ਰਹਿ ਰਹੇ ਹਾਂ, ਅਤੇ ਮਾਛੀਵਾੜਾ ਸਾਹਿਬ ਨੂੰ ਜੇ ਅਸੀਂ ਲੋਕ ਜਾਣਦੇ ਨੇ ਤਾਂ ਗੁਰੂ ਮਹਾਰਾਜ ਕਰਕੇ ਜਾਣਦੇ ਨੇ, ਅਤੇ ਗੁਰੂ ਦੀ ਨਗਰੀ ਨੂੰ ਸੋਹਣਾ ਬਣਾਉਣਾ ਮਨ ਦੇ ਵਿੱਚ ਬਹੁਤ ਵੱਡਾ ਇੱਕ ਜਜ਼ਬਾ ਵਾ, ਔਰ ਉਹਦੀ ਦੇਣ ਨਾਲ, ਉਹਦੇ ਆਸ਼ੀਰਵਾਦ ਨਾਲ ਇਹਨੂੰ ਪੂਰਾ ਕਰਨ ਲੱਗਿਆ ਹੋਇਆ ਜੀ।
ਕਿਹੜੇ ਕਿਹੜੇ ਤੁਹਾਡੇ ਡ੍ਰੀਮ ਪ੍ਰੋਜੈਕਟ ਨੇ ਜਾਂ ਜਿਹੜੇ ਜਿਹੜੇ ਕੰਮ ਨੇ ਜੋ ਤੁਸੀਂ ਉਂਗਲਾਂ ਦੇ ਪੋਟਿਆਂ 'ਤੇ ਪਹਿਲਾਂ ਗਿਣੇ ਹੋਏ ਨੇ, ਵੀ ਜਿਹੜੇ ਪਹਿਲਾਂ ਸ਼ੁਰੂਆਤ ਦੇ ਵਿੱਚ ਤੁਹਾਡੇ ਹਿੱਟ ਲਿਸਟ ਦੇ ਵਿੱਚ ਕਹਿ ਸਕਦੇ ਹਾਂ?
ਹਿੱਟ ਲਿਸਟ ਇਹ ਆ ਜੀ, ਜਦੋਂ ਕੋਈ ਸ਼ਹਿਰ ਦੇ ਵਿੱਚ ਵੜੇ ਅਤੇ ਉਹ ਸਿਰਫ ਇਹ ਜ਼ਰੂਰ ਮਾਣ ਮਹਿਸੂਸ ਕਰੇ, ਇੰਨਾ ਕੁ ਸ਼ਹਿਰ ਸੋਹਣਾ ਲੱਗੇ, ਇੰਨਾ ਕੁ ਸੁੰਦਰ ਲੱਗੇ, ਉਹ ਇਹ ਮਾਣ ਜ਼ਰੂਰ ਕਰੇ ਕਿ ਮੈਂ ਮਾਛੀਵਾੜਾ ਸਾਹਿਬ ਵਿੱਚ ਆ ਗਿਆ। ਬਾਕੀ ਜੋ ਕੰਮ ਨੇ ਹੌਲੀ ਹੌਲੀ ਅਕਾਲ ਪੁਰਖ ਦੀ ਓਟ ਨਾਲ ਕਰ ਰਹੇ ਹਾਂ ਜੀ। ਬਹੁਤ ਲੰਬੀ ਲਿਸਟ ਆ ਅਤੇ ਤੁਹਾਡੇ ਜਰੀਏ ਜਿਵੇਂ ਜਿਵੇਂ ਮਾਲਕ ਨੇ ਮੌਕਾ ਦਿੱਤਾ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ।
ਤੇ ਇੱਕ ਨਾ ਇਹ ਚਰਨਕਮਲ ਸਾਹਿਬ ਤੋਂ ਚੌਂਕ ਤੋਂ ਲੈ ਕੇ ਗੁਰਦੁਆਰਾ ਚਰਨਕਮਲ ਸਾਹਿਬ ਤੱਕ ਰੋਡ ਦਾ ਮਸਲਾ ਪਿਛਲੇ ਲੰਮੇ ਸਮੇਂ ਤੋਂ ਰਿਹਾ। ਪਹਿਲੇ ਇੱਕ ਦੋ ਪ੍ਰਧਾਨ ਸਾਹਿਬ ਦਾ ਵੀ ਪਤਾ ਲੱਗਿਆ ਕਿ ਉਹਨਾਂ ਨੇ ਵੀ ਜ਼ੋਰ ਲਾਇਆ PWD ਤੋਂ ਵੀ ਨਗਰ ਕੌਂਸਲ ਦੇ ਅਧੀਨ ਆ ਜਾਵੇ, ਕਿ ਇਹਦੇ ਬਾਰੇ ਵੀ ਤੁਹਾਡੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ?
ਅਸੀਂ ਨਗਰ ਕੌਂਸਲ ਵੱਲੋਂ ਹਾਲਾਤ ਦੇਖਦੇ ਹੋਏ ਅਸੀਂ ਦੋ ਤਿੰਨ ਟਰੱਕ ਦੇ ਬਜਰੀ ਦੇ ਟਰੱਕ ਤਾਂ ਜ਼ਰੂਰ ਪਵਾਏ ਨੇ ਜੀ। ਉਹ ਅਸੀਂ ਆਪਦੇ ਲੈਵਲ 'ਤੇ ਪਾਏ ਨੇ। ML ਸਾਹਿਬ ਨੇ ਵੀ ਕਿਹਾ ਕਿ ਆਪਾਂ ਇਹਨੂੰ ਆਪਣੇ ਲੈਵਲ 'ਤੇ ਕਰੀਏ ਠੀਕ। ਸਾਡੀ ਕੱਲ੍ਹ ਜਾਂ ਪਰਸੋਂ ਨੂੰ ਮਾਨਯੋਗ ਸੋਹਨ ਸਾਹਿਬ ਨਾਲ ਮੀਟਿੰਗ ਆ, ਜੋ ਟੂਰਿਜ਼ਮ ਮਿਨਿਸਟਰ ਨੇ, ਉਹਨਾਂ ਤੋਂ ਵੀ ਅਸੀਂ ਕੁਛ ਨਾ ਕੁਛ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਟੂਰਿਜ਼ਮ ਵਿਭਾਗ ਸਾਡੀ ਮਦਦ ਕਰੇ। ਬਾਬਾ ਸੁੱਖ ਰੱਖੇ ਜੀ, ਆਉਣ ਵਾਲੇ ਦਿਨਾਂ 'ਚ ਇਹ ਵੀ ਆਪਾਂ ਜੋ ਇਹ ਮੇਨ ਤਕਲੀਫ ਆ, ਗੁਰੂ ਦੀ ਨਗਰੀ ਆ, ਇੱਥੇ ਅਸੀਂ ਬੂਟੇ ਵੀ ਲਾਉਣੇ ਆ, ਲਾਈਟਾਂ ਵੀ ਲਾਉਣੀਆਂ ਅਤੇ ਰੋਡ ਦਾ ਵੀ ਮਸਲਾ ਹੱਲ ਕਰਾਂਗੇ ਜਲਦੀ।
ਇੱਕ ਨੌਜਵਾਨ ਤੁਸੀਂ ਪ੍ਰਧਾਨ ਬਣੇ ਹੋ, ਸਾਡੇ ਨੌਲੇਜ ਦੇ ਹਿਸਾਬ ਨਾਲ ਹੁਣ ਤੱਕ ਜਿੰਨੀ ਹਿਸਟਰੀ ਰਹੀ ਆ ਵੀ ਸਭ ਤੋਂ ਘੱਟ ਉਮਰ ਦੇ ਪ੍ਰਧਾਨ ਤੁਸੀਂ ਮਾਛੀਵਾੜਾ ਨਗਰ ਕੌਂਸਲ ਦੇ ਬਣੇ ਹੋ ਜਦੋਂ ਤੋਂ ਨਗਰ ਕੌਂਸਲ ਹੋਂਦ ਦੇ ਵਿੱਚ ਆਈ ਹੈ। ਤੇ ਆਮ ਤੌਰ 'ਤੇ ਪ੍ਰਧਾਨ ਤੇ ਜੋ ਵੀ ਲੀਡਰ ਹੁੰਦੇ ਨੇ ਉਹਨਾਂ 'ਤੇ ਆਮ ਜਨਤਾ ਦੇ ਵਿੱਚ ਇੱਕ ਦੂਰੀ ਹੁੰਦੀ ਹੈ, ਪਰ ਤੁਹਾਡਾ ਲਗਾਤਾਰ ਅਸੀਂ ਦੇਖਿਆ ਕੱਲ੍ਹ punjabi ਸਿੰਗਰ ਇੰਦੀ ਦਿਓਲ ਵੱਲੋਂ ਵੀ ਤੁਹਾਡਾ ਸਨਮਾਨ ਕੀਤਾ ਗਿਆ ਤੇ ਅੱਜ ਵੀ ਇਲਾਕੇ ਦੇ ਸੰਗਤਾਂ ਗੁਰਚਰਨ ਸਿੰਘ ਜੋ ਚੰਨਾ ਜੀ ਨੇ ਇਹਨਾਂ ਵੱਲੋਂ ਤੁਹਾਡਾ ਸਨਮਾਨ ਕੀਤਾ ਜਾ ਰਿਹਾ ਹੈ। ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਜੋ ਲੋਕਾਂ ਦਾ ਪਿਆਰ ਮਿਲ ਰਿਹਾ ਤੁਹਾਨੂੰ, ਕੀ ਕਾਰਨ ਲੱਗਦਾ ਹੈ?
ਐਕਚੁਅਲੀ ਹੁਣ ਜਿਵੇਂ ਤੁਸੀਂ ਚੰਨਾ ਜੀ ਦੀ ਗੱਲ ਕਰਦੇ ਹੋ ਤੇ ਮੈਂ ਤਾਂ ਇਹਨਾਂ ਦੇ ਹੱਥਾਂ 'ਚ ਪਲਿਆ ਆ, ਇਹ ਸਾਡੇ ਘਰ ਦਾ ਹੀ ਪਰਿਵਾਰ ਆ ਅਤੇ ਮੈਂ ਨਹੀਂ ਮੰਨਦਾ ਹੁੰਦਾ ਕਿ ਮੈਂ ਪ੍ਰਧਾਨ ਆ, ਅਤੇ ਮੈਂ ਤਾਂ ਜੋ ਮੈਨੂੰ ਬੁਲਾਉਂਦਾ ਮੈਂ ਮੰਨਦਾ ਵੀ ਗੁਰਚਰਨ ਸਿੰਘ ਚੰਨਾ ਹੀ ਪ੍ਰਧਾਨ ਨੇ, ਕਿਉਂਕਿ ਇਹਨਾਂ ਨੇ ਸਾਨੂੰ ਦੱਸਣਾ ਕੀ ਚੰਗਾ ਕੀ ਮਾੜਾ। ਅਤੇ ਜਿਸ ਦਿਨ ਮੈਂ ਆਪਣੇ ਆਪ ਨੂੰ ਪ੍ਰਧਾਨ ਮੰਨਣ ਲੱਗ ਗਿਆ ਤਾਂ ਮੈਂ ਨਹੀਂ ਲੱਗਦਾ ਮੈਂ ਸ਼ਹਿਰ ਦਾ ਵਿਕਾਸ ਕਰੂੰਗਾ। ਸੋ ਸਾਡੇ ਬਜ਼ੁਰਗ ਨੇ ਸਾਨੂੰ ਗਾਈਡ ਕਰਦੇ ਨੇ ਸ਼ਹਿਰ ਨਿਵਾਸੀ, ਅਤੇ ਮੈਂ ਤਾਂ ਅਕਾਲ ਪੁਰਖ ਦਾ ਧੰਨਵਾਦ ਹੀ ਕਰੂੰਗਾ ਕਿ ਚਲੋ ਇਹਨਾਂ ਦੀ ਲੰਬੀ ਉਮਰ ਹੋਵੇ, ਇਹ ਸਾਡਾ ਸਾਥ ਇਸੇ ਤਰ੍ਹਾਂ ਦੇ।
ਇੱਕ ਇਹ ਵੀ ਕਿਹਾ ਜਾਂਦਾ ਕਿਸੇ ਬਿਮਾਰੀ ਦਾ ਇਲਾਜ ਕਰਨਾ ਤਾਂ ਦਵਾਈ ਹਮੇਸ਼ਾ ਕੌੜੀ ਹੁੰਦੀ ਹੈ ਨਾ, ਕਿ ਕੋਈ ਅਜਿਹੇ ਕੰਮ ਵੀ ਨੇ ਜਿਹਦੇ ਲਈ ਕੋਈ ਸਖਤ ਐਕਸ਼ਨ ਵੀ ਲੈਣੇ ਪੈਣਗੇ, ਕਿ ਉਹ ਸਖਤ ਐਕਸ਼ਨ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਲਿੱਤੇ ਜਾ ਰਹੇ ਨੇ ਜਾਂ ਲਵੋਗੇ?
ਜਿਵੇਂ ਅਸੀਂ ਮੱਛੀ ਮਾਰਕੀਟ ਚੱਕੀ ਆ ਜੀ ਦਾਣਾ ਮੰਡੀ ਅੱਗਿਓਂ, ਹੁਣ ਅਸੀਂ ਮੀਟ ਮਾਰਕੀਟ 'ਚ ਇੱਕ ਪਾਰਟੀਸ਼ਨ ਕੀਤਾ। ਇਹ ਜੋ ਕੰਮ ਸੀਗੇ ਇਹ ਇੱਕ ਕਾਫੀ ਟਾਈਮ ਤੋਂ ਲੋਕਾਂ ਦੀ ਡਿਮਾਂਡ ਸੀ। ਔਰ ਬਾਜ਼ਾਰ ਜਿਵੇਂ ਖੁੱਲ੍ਹਾ ਕਰਵਾਇਆ, ਦੇਖੋ ਸਖਤ ਤਾਂ ਸਾਨੂੰ ਹੋਣਾ ਪੈਣਾ। ਇਹ ਕੋਈ ਮੇਰੀ ਘਰੇਲੂ ਜਾਇਦਾਦ ਤਾਂ ਹੈ ਨਹੀਂ ਵੀ ਮੈਂ ਆਪਦੇ ਘਰ ਲਈ ਕੁਛ ਲੈ ਕੇ ਜਾਣਾ, ਮੈਂ ਤਾਂ ਲੋਕਾਂ ਲਈ ਕੰਮ ਕਰ ਰਿਹਾ। ਔਰ ਜੇ ਮੇਰੇ ਕੰਮ ਕਰਨ ਨਾਲ 10 ਬੰਦੇ ਰੁੱਸਦੇ ਨੇ ਅਤੇ 90 ਦਾ ਫਾਇਦਾ ਹੁੰਦਾ ਤਾਂ ਮੈਂ ਜ਼ਰੂਰ ਕਰੂੰਗਾ।
ਸੋ ਕੀ ਸੁਨੇਹਾ ਦੇਣਾ ਚਾਹੋਗੇ ਜਾਂਦੇ ਜਾਂਦੇ ਇਲਾਕਾ ਨਿਵਾਸੀਆਂ ਨੂੰ?
ਸੁਨੇਹਾ ਤਾਂ ਇਹੀ ਦਊਂਗਾ ਜੀ ਵੀ ਆਪਣਾ ਸ਼ਹਿਰ ਇਹਨੂੰ ਸੁੰਦਰ ਰੱਖੋ ਔਰ ਬਜ਼ੁਰਗਾਂ ਦਾ ਸਤਿਕਾਰ ਕਰੋ, ਮਾਂ ਬਾਪ ਨੂੰ ਸਮਾਂ ਦਿਓ, ਕਿਉਂਕਿ ਜੋ ਨਵੀਂ ਪੀੜ੍ਹੀ ਆ ਉਹ ਮੋਬਾਈਲਾਂ ਵਿੱਚ ਰਹਿ ਚੁੱਕੀ ਆ। ਤਾਂ ਮੈਂ ਤਾਂ ਇਹੀ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਕੁਛ ਸਮਾਂ ਮਾਂ ਬਾਪ ਨਾਲ ਵੀ ਬਿਤਾਓ, ਕਿਉਂਕਿ ਜੇ ਅੱਜ ਅਸੀਂ ਇਸ ਕਾਬਲ ਹੋਏ ਹਾਂ ਤਾਂ ਇਹ ਮਾਂ ਬਾਪ ਦੀ ਦੇਣ ਆ ਅਤੇ ਆਉਣ ਵਾਲਾ ਸਮਾਂ ਅਕਾਲ ਪੁਰਖ ਸਾਹਿਬ ਲਈ ਚੜ੍ਹਦੀ ਕਲਾ ਲੈ ਕੇ ਆਵੇ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਮੋਹਿਤ ਕੁੰਦਰਾ ਜੀ ਜੋ ਨਗਰ ਕੌਂਸਲ ਮਾਛੀਵਾੜਾ ਦੇ ਨਵੇਂ ਪ੍ਰਧਾਨ ਬਣੇ ਨੇ ਤੇ ਲਗਾਤਾਰ ਇਲਾਕੇ ਦੀਆਂ ਸੰਗਤਾਂ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਸੋ ਤੁਸੀਂ ਉਹਨਾਂ ਦੇ ਵਿਚਾਰ ਸੁਣੇ ਨੇ। ਜੇਕਰ ਤੁਹਾਡੇ ਕੋਈ ਸਵਾਲ ਹੋਣ ਜਾਂ ਤੁਸੀਂ ਗੱਲਬਾਤ ਕਰਨੀ ਚਾਹੋ ਤਾਂ ਕਮੈਂਟ ਕਰ ਸਕਦੇ ਹੋ। ਧੰਨਵਾਦ ਜੀ।
ਉਹਦਾ ਗਿੱਲ ਸਾਹਿਬ ਵਾਲੀ ਗੱਲ, ਉਹਦਾ ਗਿੱਲ ਸਾਹਿਬ ਆ ਰਹੇ ਨੇ ਇਕੱਲੇ, ਬਾਕੀ ਤਾਂ ਆਏ ਨਹੀਂ ਰਹੇ। ਚੱਲ ਵੀ ਚੱਲ ਤੂੰ ਉਹ ਇੰਦੀ ਮੂਹਰੇ ਤੁਸੀਂ ਦੇ ਦੋ, ਚੱਲ ਹੋ ਜਾ ਨਾਲ।
ਚੱਲ ਅੱਗੇ ਹੋ ਜਾ।
ਨੰਗੇ ਪੈਰੀ ਹੁੰਦਾ ਦੱਸ ਉੱਥੇ।
ਵੀਰੇ ਹੁਣ ਮਾੜੀ ਸਾਈਡ।
ਆਜੋ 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 ਆਜੋ, ਹੌਲੀ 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 ਹੌਲੀ, ਆਰਾਮ ਨਾਲ।
ਹਾਂਜੀ, ਇੱਧਰ ਦੇਖੋ ਜੀ ਸਾਹਮਣੇ। ਭਾਜੀ ਆਇਓ।